ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਇੱਕ ਕਹਾਵਤ ਆ ਜੀ, ਕਹਿੰਦੇ ਵੀ ਊਂਠ ਜਾਂ ਪਹਾੜ ਥੱਲੇ ਆਉਂਦਾ ਨਾ, ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਵੀ ਮੇਰੇ ਤੇ ਵੀ ਉੱਚਾ ਕੋਈ ਹੈਗਾ ਨਹੀਂ, ਉਹਨੂੰ ਗੁਮਾਨ ਨਹੀਂ ਹੁੰਦਾ ਵੀ ਮੇਰੇ ਵਰਗਾ ਕੋਈ ਨਹੀਂ ਹੈਗਾ। ਉਹ ਕਹਾਵਤ ਅੱਜ ਢੁੱਕ ਗਈ ਜੀ, ਸੰਦੀਪ ਪਰ ਲਾ ਲਓ ਚਾਹੇ ਮੇਰੇ ਪਰ ਲਾ ਲਓ। ਵੀ ਗੱਲ ਹੈਗੀ ਐਦਾਂ ਜੀ, ਨੌਮੀ ਨੂੰ ਸਾਡੇ ਜੀ ਇੱਥੇ ਸੇਵੀਆਂ ਦਾ ਜਿਹੜਾ ਪ੍ਰਸ਼ਾਦ ਦਾ ਮੱਥਾ ਟੇਕਦੇ ਹੁੰਦੇ ਆ। ਅੱਧੇ ਪੰਜਾਬ 'ਚ ਤਕਰੀਬਨ ਕਈ ਫਿਉਣੀਆਂ ਕਹਿ ਦਿੰਦੇ ਆ, ਕਈ ਸੇਵੀਆਂ ਕਹਿ ਦਿੰਦੇ ਆ, ਵੀ ਬਣਾ ਕੇ ਉਹਦਾ ਮੱਥਾ ਟੇਕਦੇ ਹੁੰਦੇ ਜੀ ਗੁੱਗੇ ਮਾੜੀ ਦੇ ਉਹਦੇ ਪਰ। ਧਰਮ ਤਾਂ ਸਾਰੇ ਇੱਕ ਹੈ ਵੀ ਚਲੋ ਜੇ ਕਹਿੰਦੇ ਸਾਤੇ ਕਿਸੇ ਨੂੰ ਚੰਗਾ ਨਹੀਂ ਸਰਦਾ ਤਾਂ ਅਸੀਂ ਮਾੜਾ ਵੀ ਨਹੀਂ ਕਹਿ ਸਕਦੇ। ਤਾਂ ਜੋ ਸਾਡੇ ਰੀਤੀ ਰਿਵਾਜ ਆ, ਅਸੀਂ ਉਸ ਹਿਸਾਬ ਨਾਲ ਆਪਣਾ ਚੱਲਦੇ ਜਾਈ ਜਾਂਦੇ, ਜਿਵੇਂ ਸਾਡੇ ਬਜ਼ੁਰਗ ਕਰਦੇ ਤੇ ਪਿੱਛੇ ਉਵੇਂ ਅਸੀਂ ਸਾਡੇ ਵੀ ਰੀਤਾਂ ਚੱਲਦੀਆਂ ਹੁੰਦੀਆਂ। ਤੇ ਪਰਸੋਂ ਜਾਂ ਚੌਥੇ ਨੂੰ ਜੀ ਸੇਵੀਆਂ ਦਾ ਮੱਥਾ ਟੇਕ ਹੋਣਾ ਜੀ। ਉਹਦੇ ਸੰਬੰਧ ਵਿੱਚ ਸੰਦੀਪ ਨੇ ਸੇਵੀਆਂ ਦੀ ਲੋੜ ਪੈ ਗਈ ਉਹਨੂੰ। ਹੁਣ ਸੇਵੀਆਂ ਮੈਂ ਅੱਡੇ ਪਰ ਤਾਂ ਸਾਰੇ ਘੁੰਮਿਆ ਜੀ, ਕਿਤੇ ਮਿਲੀਆਂ ਨਹੀਂ ਹੈਗੀਆਂ। ਜਿਹੜੀਆਂ ਆਮ ਦੂਈਆਂ ਸੇਵੀਆਂ ਹੁੰਦੀਆਂ ਮੈਦੇ ਜਿਹੇ ਵਾਲੀਆਂ, ਉਹ ਮਿਲ ਜਾਂਦੀਆਂ, ਤੇ ਜਿਹੜੀਆਂ ਆਟੇ ਵਾਲੀਆਂ ਉਹ ਨਹੀਂ ਮਿਲਣੀਆਂ। ਹੁਣ ਸੰਦੀਪ ਕੌਰ ਨੇ ਤਿਆਰੀ ਕਰ ਲਈ ਜੀ ਸੇਵੀਆਂ, ਕਹਿੰਦੀ ਵੱਟਣੀਆਂ ਜੀ, ਆਇਆ ਫਲਾਣਾ ਢਮਕਾਣਾ। ਮੈਂ ਆਪਣੀ ਸੇਵਾ ਸੂਵਾ ਕਰਾਈ ਆ ਨਾ, ਸਿਰ ਨੂੰ ਤੇਲ ਤੂਲ ਚਸਾਇਆ ਸਰੋਂ ਦਾ, ਸ਼ਾਂਤੀ ਜੀ ਆਈ ਥੋੜ੍ਹੀ ਜਿਹੀ ਸਿਰ ਨੂੰ। ਹੈਂ ਫਿਰ ਮੈਂ ਕਿਹਾ ਚੱਲ ਵੀ ਸੇਵੀਆਂ ਵੱਟ ਦਿੰਦਾ, ਉਹਦੀ ਤਿਆਰੀ ਕਰੀ ਵੀ ਹੈ ਜੀ। ਤੇ ਵਿੱਚ ਭਾਬੀ ਨੂੰ ਵੀ ਫੋਨ ਕਰਿਆ ਵਾ ਉੱਧਰ ਵੀ ਉਹ ਵੀ ਆ ਜੂਗੀ ਨਾਲ ਸੇਵੀਆਂ ਵਟਾਉਣ। ਤੇ ਉਹ ਤੋਂ ਬਾਅਦ ਇਹਨਾਂ ਨੇ ਉੱਧਰ ਜਾਣਾ ਹੋਣਾ ਜਸਵੀਰਾਂ ਦੇ, ਭਾਬੀ ਨੇ ਵੀ ਵਿੱਚ ਸੰਦੀਪ ਨੇ, ਉਹਨਾਂ ਨੇ ਪੇਟੀਆਂ ਪੂਟੀਆਂ ਜਦੋਂ ਆਪਣਾ ਸਿਸਟਮ ਜਾਂ ਚੱਕ ਥੱਲ ਕਰਕੇ ਰੱਖਣੀਆਂ ਹੋਣ ਕਿਤੇ, ਕਿ ਉਹ ਲਾਸਟ ਕਮਰਾ ਉਹਨਾਂ ਦਾ ਰਹਿ ਗਿਆ ਘਟਾਉਣ ਨੂੰ, ਉਹ ਉਹਦੇ ਕਰਕੇ ਵੀ ਉਹਦੇ ਚੋਂ ਪੇਟੀਆਂ ਪੂਟੀਆਂ ਕੱਢ ਕੇ ਸ਼ਾਇਦ ਥੱਲੇ ਰੱਖਣੀਆਂ ਜਾਂ ਉੱਧਰ ਜਗਤ ਮਾ ਕੇ ਨਹੀਂ ਰੱਖੂਗੇ ਹੁਣ, ਪਤਾ ਨਹੀਂ ਕਿੱਥੇ ਰੱਖਣੀਆਂ ਕਿੱਥੇ ਨਹੀਂ। ਸੇਵੀਆਂ ਵੱਟਣੀਆਂ ਤੇ ਹੁਣ ਭਾਬੀ ਦੀ ਵੇਟ ਹੋ ਰਹੀ ਆ, ਜਦ ਆ ਗਈ ਫਿਰ ਤੁਹਾਨੂੰ ਮਿਲਾਉਂਦੇ ਜੀ ਉਹਨਾਂ ਨਾਲ ਵੀ। ਹੈਲੋ ਜੀ ਮੈਡਮ ਜੀ, ਕਿਆ ਕਰਦੀ ਹੈ?
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ,
ਮੈਂ ਦਾਲ ਭਿਓਈ ਹੈ ਜਿਹੜੀ ਸ਼ਾਮ ਨੂੰ ਬਣਾਉਣੀ ਹੈ। ਤੇ ਜਦ ਡੈਡੀ ਨੂੰ ਹੁਣ ਆਪਾਂ ਲੈ ਕੇ ਗਏ ਤੇ ਨਾ ਸਕੂਲੇ, ਉਹ ਡਾਕਟਰ ਕਹਿੰਦੇ ਆਪਾਂ ਨੂੰ ਛੇ ਘੰਟੇ ਦਾਲ ਭਿਓ ਕੇ ਰੱਖਣੀ ਚਾਹੀਦੀ ਆ।
ਮਿਕਸ ਦਾਲ। ਹਾਂ।
ਇਹਦੇ ਨਾਲ ਕੋਈ ਵੀ ਆਪਣੇ ਸਰੀਰ 'ਚ ਕੋਈ ਸਾਈਡ ਇਫੈਕਟ ਨਹੀਂ ਪੈਂਦਾ, ਇਹ ਘੁਲ ਜਾਂਦੀ ਹੈ ਜਮਾਂ ਤੇ ਗਲ ਜਾਂਦੀ ਹੈ।
ਹਾਂ ਹਾਂ, ਇਹ ਤਾਂ ਹੈ।
ਉਹ ਕਹਿੰਦੇ ਜ਼ਰੂਰੀ ਹੈ, ਫਿਰ ਭਿਓ ਕੇ ਜ਼ਿਆਦਾ ਵਧੀਆ ਬਣਨੀ।
ਹੂੰ ਆ ਜਾ ਭਾਬੀ ਵੀ ਆ ਗਈ।
ਤੇ ਭਾਬੀ ਆ ਗਈ,
ਆ ਕੁੜੀ ਕਹਿੰਦੀ ਆ ਜਾ, ਦੇਖ ਲੈ।
ਆਉਣੀ ਆਉਣੀ ਹੈ, ਆਉਣੀ ਹੈ।
ਰੀਤ ਲੈ ਕੇ ਆਈ ਆ। ਰੀਤ ਕਹਿੰਦੀ ਆ ਜਾ ਆ ਜਾ।
ਆ ਜਾ, ਕਹਿੰਦੀ ਆ ਜਾ। ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੁਣ ਲੱਗਿਆ ਜੀ ਅਸੀਂ ਸੇਵੀਆਂ ਵੱਟਣ, ਸੇਵੀਆਂ ਦੀ ਤਿਆਰੀ
ਟੈਂ ਟੈਂ ਟੈਂ।
ਹੋਰ ਕਿਆ ਜੀ, ਮਿੰਟਾਂ ਕਰਾਈਆਂ ਪਹਿਲਾਂ।
ਲੱਗਿਆ ਕਰਨ।
ਸਿਰ ਨੂੰ ਤੇਲ ਲਵਾਇਆ ਈ।
ਪਤਾ ਕਿਆ ਗੱਲ ਆ, ਉਹ ਕਹਿੰਦੇ ਨਹੀਂ ਹੁੰਦੇ, ਅੱਜ ਤੂੰ ਮੇਰੇ ਥੱਲੇ, ਕੱਲ ਨੂੰ ਮੈਂ ਤੇਰੇ ਥੱਲੇ, ਉਹ ਕੰਮ ਹੁੰਦਾ।
ਉਹ ਕੰਮ ਮੈਂ ਕੱਲ ਤੇਰੀ ਚੜਾਈ ਦੀ, ਅੱਜ ਮੇਰੀ ਚੜਾਈ।
ਅੱਜ ਤੇਰੀ, ਕੱਲ ਤੇਰੀ ਚੜਾਈ ਤੇ ਅੱਜ ਇਹਦੀ ਹੋ ਗਈ।
ਹਾਂ
ਕੋਈ ਗੱਲ ਨਹੀਂ ਭੈਣੇ, ਮੈਨੂੰ ਤਾਂ ਥੋੜਾ ਜਿਹਾ ਚਿਰ ਕੰਮ ਆ, ਬਾਅਦ ਚ ਲੈ ਲੈਣਾ ਗੋਡਿਆਂ ਦੇ ਥੱਲੇ।
ਹਾਂ, ਕੋਈ ਨਹੀਂ, ਦੱਸੂ ਟਾਈਮ।
ਆ ਜਾ, ਰੱਸੀ ਪਾਈਏ।
ਰੱਸੀ ਵੀ ਪਾਈ ਦੀ ਆ।
ਹੋਰ
ਅੱਛਾ।
ਉੱਥੇ ਬ- ਇਹਨੂੰ ਬਾਹਰ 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 ਕਿਉਂ ਪਾ ਕੇ, ਉਰੀ ਪਾ ਕੇ
ਬਾਹਰ ਪੂਰੀ ਪਾ ਕੇ ਬਾਹਰ ਕੱਢ ਦੇਣਾ। ਚੱਲ ਨਹੀਂ, ਧੁੱਪਾਂ 'ਚ ਜ਼ਰੂਰ ਬੈਠਣਾ।
ਨਹੀਂ, ਚਲ ਠੀਕ ਆ।
ਧੁੱਪ ਦੇਖ ਲੈ ਕਿਹੋ ਜਿਹੀ ਨਿਕਲੀ ਅੱਜ।
ਲਾਹੌਰ ਕਿਆ ਕੜਾਕੇ ਹੀ ਧੁੱਪਾ। ਸੱਤ ਭਾਈਆਂ ਦੀ ਭੈਣ ਆ ਭਾਦੋ, ਗਿਆਰਾਂ ਭਾਈਆਂ ਦੀ ਹੈ।
ਵਾਹਿਗੁਰੂ ਸੱਤ। ਅੱਛਾ, ਓ ਉੱਪਰ ਚੱਕ ਇਹਨੂੰ।
ਹੈਲੋ ਹੈਲੋ, ਉੱਪਰ ਉੱਪਰ ਉੱਪਰ।
ਹਾਂ
ਹਾਂ,
ਹੂੰ
ਗਿਆਰਾਂ ਭਾਈਆਂ ਦੀ ਭੈਣ ਆ ਇਹ।
ਭਾਦੋਂ ਗਿਆਰਵਾਂ ਮਹੀਨਾ ਭਾਦੋਂ ਨਾ ਨਹੀਂ
ਹੂੰ ਬਸ ਲਗਣਾ ਲਓ।
ਬਸ ਆਪਾਂ ਨੇ।
ਕਿੰਨਵਾਂ ਚੱਲਦਾ ਮਹੀਨਾ? ਅੱਠਵਾਂ ਚੱਲਦਾ।
ਹਾਂ, ਦੇਸੀ ਮਹੀਨਾ
ਦੇਸੀ ਮਹੀਨਿਆਂ 'ਚ ਮੈਨੂੰ ਲੱਗਦਾ ਤੀਆ
ਓ
ਫੜੀ ਫੜੀਆਂ ਲੋੜ।
ਚੌਥਾ ਪੰਜਵਾਂ ਚੱਲਦਾ।
ਚੇਤ ਵਿਸਾਖ
ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋ।
ਸਾਉਣ ਭਾਦੋਂ। ਮੇਰੇ ਤੇ ਤਾਂ ਸੰਗਰਾਂਦ ਗਲਤ ਦੱਸ ਹੋ ਗਈ ਤੀ ਹਾੜ ਦੀ,
ਹੈ
ਹਾੜ ਦੀ ਮੇਰੇ ਤੇ ਸੰਗਰਾਂਦ ਗਲਤ ਦੱਸ ਹੋ ਗਈ ਤੀ ਵੀਡੀਓ ਦੇ ਵਿੱਚ। ਇੰਨੀ ਤਾਂ ਤਾਂ ਪਾਉਣੀ ਵੀ ਨਹੀਂ, ਇੰਨੀਆਂ ਕਿੱਥੇ ਬਣਾਉਣੀਆਂ ਯਾਰ, ਕਿ ਤੇਰਾ ਸਰਨਾ ਨਹੀਂ ਇੰਨੀਆਂ ਕਿ ਥੋੜ੍ਹੀਆਂ ਸੇਵੀਆਂ ਨਾਲ। ਉੱਥੇ ਤਾਂ ਸਿੱਧਾ ਘੁਮਾ ਲਾ ਇੱਕ ਵਾਰ ਬਸ।
ਕੁਰਸੀ ਪਾ ਕੇ ਪਾ। ਹਾਂ ਚਲ,
ਹੁਣ ਬੰਨ ਦੀ ਭਾਬੀ ਇੱਥੇ ਉਧਰ ਨੂੰ ਵੀ ਦੇ ਦੇ ਗੇੜਾ ਇੱਕ।
ਇੱਥੇ ਨੂੰ ਵੀ ਗੇੜਾ ਦੇ ਦੇ ਭਾਬੀ ਕਿੱਧਰ ਨੂੰ। ਹਾਂ, ਊਂ ਕਦੇ ਮੰਜਾ ਮੁੰਦਾ ਨਹੀਂ ਮਾਰਦੇ, ਜਾਂ ਸੇਵੀਆਂ ਵੱਟ ਤੇ ਫੇਰੇ ਬੰਦਾ ਮੁੱਦਾ ਵੱਜਦਾ। ਦੇ ਭਾਬੀ ਨੂੰ ਕਰਦ ਕੁਰਦ ਲਿਆ ਕੇ ਕੋਈ।
ਮਾੜਾ ਹੁੰਦਾ ਨਾ, ਤਾਂ ਕਰਕੇ ਨਹੀਂ ਮਾਰਦੇ।
ਤੂੰ ਕਿਆ ਕਰਦੀ ਹੈ? ਤੂੰ ਤਾਂ ਸਤਿ ਸ਼੍ਰੀ ਅਕਾਲ ਵਾਦੇ ਕਿ ਸਾਰੇ ਜਣ ਸਤਿ ਸ਼੍ਰੀ ਅਕਾਲ ਜੀ।
ਇਹ ਸੇਵੀਆਂ ਮਟਾਉਣ ਲੱਗੀ ਆ।
ਹਾਂ,
ਲੈ ਸੰਦੀਪ।
ਆ ਗਈ ਜੀ, ਆ ਗਈ। ਇਹਦੇ ਥੱਲੇ ਹੁਣ ਪਰਨਾ ਵਿਛਾਵਾਂ।
ਹਾਂ, ਪਰਨਾ ਲੈ ਕੇ ਚੁੰਨੀ ਲਿਆ ਕੋਈ ਪਤਲੀ ਜੀ।
ਪਰਨਾ ਜਾਂ ਕੋਈ ਚਾਦਰ, ਪਤਲੀ ਜਿਹੀ ਚੁੰਨੀ ਲਿਆ, ਧੁੱਪ ਬਥੇਰੀ ਹੈ, ਸੁੱਕ ਜਾਣੇ ਇਹ, ਅੱਜੇ ਭੁੰਨ ਹੋਣੀ ਆ ਇਹ।
ਅੱਜ ਹਾਂ ਆ ਨਾ ਪੁੱਤ ਨਾ, ਅੱਜ ਅੱਜੇ ਭੁੰਨ ਹੋਣੀ ਆ ਇਹ।
ਭਾਬੀ ਆਣਾ ਇਕੱਠਾ ਕਰ ਦੇਣੀ, ਖੰਡਾ ਲੈਣਾ ਸਭ।
ਸੰਦੀਪ, ਸ਼ਾਮ ਨੂੰ ਭੁੰਨ ਲਈ।
ਹਾਂ ਹੂੰ ਧੁੱਪ 'ਚ ਭੁੰਨ ਲੈਣੇ ਥੋੜੀਆਂ, ਕੜਾਕੇ ਵਰਗੀ ਧੁੱਪ ਨਿਕਲ
ਯਾਰ ਆ ਗਈ, ਆ ਗਈ ਯਾਰ।
ਲੈ ਦੇਖ ਲੈ, ਕਰਾ ਲਓ ਕੰਮ ਇਹਨਾਂ ਤੇ।
ਸੋਹਣੀ ਆ ਗਈ, ਦੇਖੀ। ਇਹ ਨਹੀਂ ਦੀਦੀ, ਭੁੰਨ ਤਾਂ ਮੈਂ ਲੰਨੀ ਆ,
ਹਾਂ,
ਜਲ ਜਾਂਦੀਆਂ।
ਪਰ ਮੈਂ ਨਾ ਐ ਵੀ ਜ਼ਿਆਦਾ ਜਲ ਜੁਲ ਜੀਆਂ ਨਾ ਜਾਣ, ਤੇ ਤੁਸੀਂ ਵੀ ਲੈ ਜਿਓ।
ਕਰ ਲੈ, ਉਹ ਕਰ।
ਆ ਚੁੰਨੀ ਨੂੰ ਗੱਠ ਕਾਹਤੇ ਮਾਰੀ ਵੀ ਭਾਬੀ ਇਹਨੇ ਭਲਾ?
ਮੈਂ ਨਹੀਂ ਮਾਰੀ ਜੀ ਇਹ।
ਹੂੰ
ਇਹਨਾਂ ਦਾ ਕੁਛ ਨਾ ਕੁਛ ਸਾਲਾ ਘਰ 'ਚ ਖੋਇਆ ਹੀ ਰਹਿੰਦਾ। ਜਦ ਦੇਖ ਗੱਠ ਵੱਜੀ ਦੀ ਵੱਜੀ ਇਹਨਾਂ ਦੇ ਚੁੰਨੀ ਨੂੰ।
ਕੁਛ ਹੋ ਗਿਆ ਹੁਣ।
ਹਾਂ, ਉਹ ਮਿਲ ਵੀ ਗਿਆ, ਮੁੜ ਕੇ ਗੱਠ ਖੋਲ੍ਹਣੀ ਭੁੱਲ ਗਏ।
ਭਾਬੀ ਮੈਂ ਕਹਿੰਦੀ ਆਪਾਂ ਉੱਥੇ ਮਿੰਜੀ ਕਰ ਲੈਂਦੇ ਹਾਂ, ਪਹਿਲਾਂ ਪਾ ਦਾਂਗੇ, ਬਾਅਦ ਚ ਚੱਕ ਕੇ ਬਾਹਰ ਕੱਢ ਦਾਂਗੇ।
ਨਹੀਂ ਨਹੀਂ, ਨਾਲ ਆ ਤੇ ਸੁੱਕ ਜਾਣੇ ਆ ਇਹ ਨਾਲ ਦੀ ਨਾਲ।
ਨਾਲ ਦੀ ਨਾਲ ਟੁੱਟ ਜੇ ਨਾਲ। ਜਿਹੇ ਜਿਹੀ ਧੁੱਪ ਆ ਬਾਹਰ ਦੇਖੋ ਤਾਂ ਜੀ ਕਿਆ ਹਾਲਾਤ ਆ, ਧੁੱਪ ਨੇ ਕੱਢੇ ਪਏ ਬਾਹਰ ਚੰਗਿਆੜੇ ਅੱਜ।
ਆਟਾ ਜਦੇ ਗੁੰਨੋ ਜੀ।
ਆਟਾ ਤਾਂ ਨਾਲ ਦੀ ਨਾਲ।
ਆਟਾ ਤਾਂ ਤਾਂ ਨਾਲ ਦੀ ਨਾਲੇ ਕਰਨਾ ਜਿਹੜਾ ਕੰਮ ਕਰਨਾ ਐ ਜੀ। ਧੁੱਪ 'ਚ ਤਾਂ ਬੰਦੇ ਸੁੱਕਦੇ ਆ, ਸੇਮੀਆਂ ਤਾਂ ਕਿਆ ਦੂਰ ਦੀ ਗੱਲ ਆ। ਓ ਐ ਜੀ ਧੁੱਪ 'ਚ ਤਾਂ ਬਾਹਰ ਬੰਦੇ ਸੁੱਕਦੇ ਖੜੇ।
ਚੱਲ ਲੈ ਚੱਕ ਬਾਹਰ ਨੂੰ ਤੈਨੂੰ ਆ ਜਾ। ਲੈ
ਰੱਖਣੀ ਪੈਣੀ ਕੌਆਂ ਕੂਆਂ ਤੇ ਇਹਨਾਂ ਦੀ।
ਆਹੋ, ਉਹ ਸੀਸੀ ਸੂਸਾ ਹੋਣਾ।
ਹਾਂ,
ਚਲੋ।
ਰੀਤ, ਤੇਰੇ ਪੈਰ ਨਾ ਚਲਾ ਪੁੱਤ।
ਸੀਸਾ ਰੱਖ ਦੂੰਗਾ।
ਆ ਜਾ ਉਰੇ ਨੂੰ ਰੀਤ, ਲੈ ਆ ਮੈਨੂੰ ਸੰਦੀਪ ਦਮਾ ਪਾ ਲੈ ਆਟਾ।
ਅੱਛਾ ਜੀ।
ਇਹ ਹਾਂ ਸੱਚੀ ਛਾਣਨੀ ਹੈਗੀ ਮੈਦੇ ਵਾਲੀ।
ਹੋਰ ਮੈਦੇ ਵਾਲੀ ਨਹੀਂ ਹੈਗੀ, ਦੂਜੀ ਤੇ।
ਉਹ ਪਹਿਲਾਂ ਹੀ ਬਥੇਰਾ ਬਰੀਕ ਆਟਾ ਪੀਂਦੇ ਆ ਹੁਣ ਤਾਂ।
ਬਾਈ ਫੇਰ ਵੀ ਉਹ ਕਰਨਾ ਹੀ ਪੈਣਾ ਆਪਾਂ ਨੂੰ। ਆ ਭਾਈ ਤੇਰੇ ਜਾ ਕੇ ਜਾਂਦਾ ਪੌਣੇ ਆ ਤੇਰੇ।
ਚੱਕ ਲੈ ਇਹਨੂੰ।
ਜਿੰਦੀ ਦਾ ਦੱਸ ਦੋ ਭਾਬੀ।
ਹਾਂ, ਜਿੰਦਾ ਕਾਸਾ
ਆਟੇ ਦੀ ਪੈ ਗਈ।
ਇੱਕ ਜਣਾ ਆਟਾ ਪਾਓ।
ਇੱਕ ਨਹੀਂ ਹੁੰਦਾ ਕੰਮ ਜਿਹੜਾ ਕਰਨ ਵਾਲਾ ਉਹ ਤਾਂ ਕਰਨ ਵਾਲਾ ਹੀ ਆ।
ਹਾਂ,
ਮੈਂ ਸਮਾਨ ਲਿਆਉਂਦਾ ਇਹਦਾ ਕੱਸਣੇ ਵਾਲਾ।
ਕਿੱਥੇ ਆ?
ਕੱਢੋ ਤੁਸੀਂ ਉਹਦੇ 'ਚ ਤਾਂ ਜਿੰਦੀ ਕੱਢੋ, ਮੈਂ ਸਮਾਨ ਚੱਕ ਕੇ ਲਿਆ। ਲਓ ਜੀ, ਅਹ ਸਾਡੇ ਬੰਦੇ ਜਿੰਦੀ ਨੂੰ ਜੁੜ ਗਏ। ਐਨ ਘਰ ਦੀ ਭਾਬੀ ਤਸੱਲੀ ਨਾਲ।
ਰੀਤ ਕਹਿੰਦੀ ਮੈਂ ਹੀ ਕਰ ਦੂੰ ਸਾਰਾ ਕੁਛ।
ਇਹਨੇ ਪਾਣੀ ਡੋਲ ਦੇਣਾ ਮੈਨੂੰ ਜਿਹੜਾ ਹਿਸਾਬ ਕਿਤਾਬ ਲੱਗਦਾ ਤੁਹਾਡਾ। ਨਾਲੇ ਜੀਭ ਨਿਕਲ ਜਿੰਨੀ ਇਹਦੀ ਜੰਡੀ ਘੁਮਾਉਂਦੇ ਦੀ ਬਹਿ ਗਈ ਉੱਪਰ, ਕਹਿੰਦੀ ਮੈਂ ਜੀਭ ਮੈਂ ਘੁਮਾਉਂਗੀ ਜੰਡੀ।
ਮੈਂ ਘੁਮਾਉਂਗੀ ਫਿਰ।
ਇਹ ਤਾਂ ਦੱਸੂ ਟਾਈਮ ਤੁਹਾਨੂੰ। ਆ ਤੂੰ ਕਹਤਾ
ਕਹਿੰਦੀ ਮੈਂ ਘੁਮਾਉਂਗੀ।
ਆਹ ਟਾਈਟ ਕਰ ਲਈ ਆ ਥੱਲੇ ਤੇ ਖੋਲ ਕੇ ਤੇ ਜਾਲੀ ਵੀ ਡਬਲ ਆ ਮੈਨੂੰ ਲੱਗਦਾ। ਇੱਕ ਵਾਰ ਅਸੀਂ ਐ ਉਲਝ ਗਏ ਵਿੱਚ ਡਬਲ ਜਾਲੀ ਤੇ ਜ਼ੋਰ ਮਾਰੀ ਗਏ, ਆਟਾ ਥੱਲੇ ਨੂੰ ਜਾਵੇ ਨਾ। ਚੱਲ ਆ ਦੇਖਿਆ, ਉਹ ਕਸ ਨਹੀਂ ਹੋਈ ਤੇਰੀ ਹੁਣ ਉਹ।
ਰੀਤ ਰੁਕ ਜਾ।
ਆਹ ਇਹਦੇ ਵੀ ਤਾਂ ਕਸ ਹੋਇਆ, ਇਹਦੇ ਵੀ ਕਸ ਹੋਈ ਐ।
ਹਾਂ, ਐਨ ਤਸੱਲੀ ਨਾਲ ਕਸ, ਹਿੱਲਣੀ ਨਹੀਂ ਚਾਹੀਦੀ ਇਹਦੇ ਚ। ਆਟਾ ਵਿੱਚ ਇਹਦੇ ਚ ਜਾਂ ਕਾਇੜਾ ਚੱਲਣਾ ਫਿਰ ਪੰਗਾ ਹੋਣਾ ਕਿਹੜਾ।
ਅਜੇ ਨਹੀਂ ਕਸ ਹੋਈ ਆਈ।
ਮੈਂ ਨਹੀਂ ਬੋਲਦੀ, ਮੈਂ ਨਹੀਂ ਬੋਲਦੀ, ਮੇਰਾ ਬੇਲਣਾ ਬੋਲੂਗਾ ਹੁਣ। ਹੈਂ, ਬੇਲਣੇ ਨਾਲੇ ਕੰਮ ਚੱਲਣਾ ਹੁਣ। ਉਹ ਕੁਰਸੀ ਦਾ ਤਾਰ ਦੇ ਮਗਰ ਤੇ ਥੱਲੇ। ਭਾਬੀ ਨੂੰ ਸਰੋਂ ਦਾ ਤੇਲ ਵੀ ਚਾਹੀਦਾ ਜਦ ਤੱਕ ਇਹ ਜ- ਉਹ ਉਹ ਕੱਸਦੀ ਹੈ ਤੂੰ ਜਦ ਤੱਕ ਸਰੋਂ ਦਾ।
ਪਾ ਲਿਆ ਜੀ ਕੌਲੀ ਚ।
ਮੈਂ ਕੈਮਰਾ ਫੜਿਆ ਵਾ ਜੀ ਹੁਣ।
ਦੇਖ ਲੈ ਜੀ, ਐ ਕਰਦੇ ਆ ਕੰਮ ਤੋਂ, ਐ ਕਰਦੇ ਆ।
ਆਇਆ ਨਹੀਂ ਹੱਡ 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 ਨਹੀਂ ਹਿਲਾਉਣਾ ਚਾਹੁੰਦੀ ਬਸ।
ਉਹ ਸਾਡਾ ਆਪਣੇ ਵੀ ਨਹੀਂ ਹਿੱਲਦੇ ਇੱਥੇ ਖੜ ਕੇ।
ਹਾਂ ਹਾਂ, ਰੀਤ ਉੱਥੇ ਬੈਠ ਪੁੱਤ, ਇਹਨੂੰ ਫੜ ਕੇ ਘੁਮਾ ਚਾ।
ਉਰੇ ਆ ਕਮਾਈ।
ਚਲ।
ਬਹਿ ਜਾ।
ਮੋਟੀ ਆ ਹੈ ਕਿ ਆ ਹੈ? ਦੇਖ ਤਸਦੀਪ
ਮੋਟੀ ਕਿਹੜੀ ਆ?
ਆ ਹੈ ਨੀ।
ਮੋਟੀ
ਮੈਂ ਆ ਮੋਟੀ।
ਇਹ ਚਿੱਟੀ
ਮੋਟੀ ਤਾਂ ਤੂੰ ਹੀ ਐ।
ਆ ਸੁੱਕੀ ਹੱਡੀ।
ਹਾਂ
ਆਏ ਮੋਟੀ।
ਆਹੀ ਹਾਂ ਲੈ ਇਹਦੇ ਕੰਮ।
ਹਾਂ, ਇਹਨੂੰ ਉੱਪਰ ਨੂੰ ਚੱਕ ਲਾ ਸੰਦੀਪ। ਹਾਂ, ਸੱਚਾ ਪਾਤਸ਼ਾਹ ਸੁੱਖ ਰੱਖੀ।
ਮਹਾਰਾਜ ਸੱਚਾ
ਮਿੰਟ 'ਚ ਨਿਕਲ ਜਾਣਾ। ਪੈਰ ਦੇੜਤਾ।
ਖੜ ਖੜਤ ਨਾ ਪਵੇ ਬਾਬਾ ਜੀ ਕੋਈ ਵੀ।
ਨਾ ਨਾ, ਖੜਤ ਨਹੀਂ ਪੈਂਦੀ ਹੈਗੀ ਜਿੰਦੀ ਤੇ।
ਭਾਬੀ ਮੈਂ ਆਟਾ ਡੋਲੂ 'ਚ ਪਾ ਲਿਆ ਤਾ ਵੀ ਕਿੰਨਾ ਕੁ ਚਾਹੀਦਾ।
ਚੱਲ ਵਧੀਆ।
ਰੀਤ ਬਣਾਉਂਦੀ ਤੀ ਪਰ ਉਹਦੇ ਉਹਦੇ ਫਿਰ ਮੈਂ ਢੱਕਣ ਲਾਤਾ ਤਾਂ ਹੀ ਫਿਰ ਸਮਾਨ ਤਾਂ ਮੈਂ ਸਾਰਾ ਇਕੱਠਾ।
ਬ ਕਿੰਨਾ ਕੁ ਜਿੰਨੀ ਕੁ ਤੁਹਾਨੂੰ ਸੇਮੀਆਂ ਚਾਹੀਦੀਆਂ ਉਨੀਆਂ ਕੁ ਵੱਟ ਲਓ। ਉਹ ਲੈ ਭਾਬੀ, ਇਹਦੇ 'ਤੇ ਮੈਨੂੰ ਕਸਣ ਦੇ, ਤੂੰ ਮੈਨੂੰ ਵੀਡੀਓ ਬੰਦ ਕਰਕੇ ਨਾ ਦੁਬਾਰਾ ਸਟਾਰਟ ਕਰ ਦੇ ਆਪਾਂ।
ਨਾ ਉਹ ਤਾਂ ਮੈਂ ਕਾਸ ਤੋਂ ਸਵਾਰ ਤੇ ਉਹ ਤਾਂ ਕਾਸ ਤੋਂ ਆਹ।
ਨਾ ਤੇ ਆਹ ਜਿਹੜਾ ਨਾਟ ਆ ਇਹ ਨਹੀਂ ਘੁੰਮਦਾ।
ਹੂੰ ਹੂੰ ਉਹ ਨੇੜੇ ਲੱਗ ਗਿਆ ਥੋੜਾ ਜਿਹਾ, ਖੜ ਜਾ ਮੈਂ ਕਰਦਾ ਦਾ ਹਿੱਲਾ।
ਹਾਂ
ਫਿਰ
ਬਹੁਤ ਹੋ ਗਈਆਂ ਲੜਾਈਆਂ, ਆ ਜਾ ਫੜ ਲੈ।
ਕਿਆ ਕਹਿੰਦੇ, ਕਿਆ ਕਿਹਾ ਤਾਂ ਕਿਆ ਕਿਹਾ?
ਮੈਂ ਨੀ ਮੇਰਾ ਬੋਲੂ ਵੇਲਣਾ।
ਕਹਿੰਦੀ ਮੈਨੂੰ ਬਹੁਤ ਹੋ ਗਈਆਂ ਲੜਾਈਆਂ।
ਦੇਖ ਲਾ ਹਜੇ ਵੀ ਨਹੀਂ ਸੁਧਰਦੀ, ਨਾਲੇ ਊਠ ਪਹਾੜ ਥੱਲੇ ਆਇਆ ਪਿਆ।
ਬਸ ਯਾਰ, ਆਪਣਾ ਦਾਤੀ ਆ ਗਿਆ।
ਲੰਘ ਗਿਆ ਕਹਿੰਦੀ, ਊਂਠ ਲੰਘ ਗਿਆ
ਲੰਘ ਗਿਆ ਪਹਾੜ ਤੇ ਗਾ ਲੰਘ ਗਿਆ।
ਪਹਾੜ ਤੇ ਕਹਾ ਲੰਘ ਗਿਆ।
ਜ਼ਿਆਦਾ ਆ ਜਾਣਾ ਨਾ ਹਰੀ ਵਾਲੀ ਭਾਬੀ, ਕੰਮ ਤਾਂ ਐ ਤੇ ਐ ਹੋ ਜਾਂਦਾ ਐ, ਚੁਟਕੀ ਵੀ ਟਾਈਮ ਨਾਲ ਵੱਜਦੀ ਆ।
ਯਾਦ ਆ ਗਿਆ ਕਿਆ ਮਤਲਬ?
ਇਹ ਨਾ
ਜਦ ਭਾਬੀ ਆ ਜਾਵੇ ਨਾ,
ਅੱਛਾ
ਅਭੀ ਕੀ ਇੱਕ ਆਪਾਂ ਨੇ ਹੋਰ ਕੰਮ ਕਰਨਾ ਹੁਣ ਹੈ ਛੇਤੀ ਆ,
ਕੰਮ ਭੱਜਿਆ ਜਾਂਦਾ ਉਹਦੇ ਮੂਹਰੇ।
ਹਾਂ,
ਘੜੇ ਮੈਂ ਪੱਟਣੀ ਦੀ ਸੇਵੀਆਂ।
ਇਹ ਉਹ ਭਾਬੀ, ਉਹ ਤਾਂ ਬਹੁਤ ਵਧੀਆ ਬਣਦੀਆਂ ਜਿਹੜੇ ਘੜੇ ਤੇ, ਉਹ ਬਰੀਕ ਬਰੀਕ ਹੁੰਦੀਆਂ।
ਘੜੇ ਪਰ
ਹਾਂ ਘੜੇ ਤੇ
ਪਤਾ ਨਹੀਂ, ਮੈਂ ਤਾਂ ਦੇਖਿਆ ਨਹੀਂ।
ਕਰਕੇ ਦੇਖਿਓ
ਲਾ ਇਹ ਨਾ ਚੁਟਕੀ ਦੀਆਂ ਵੀ ਆ, ਚੁਟਕੀ ਦੀਆਂ ਵੀ ਆਏ
ਹੈਂ, ਚੁ
ਉਹ ਟਾਈਮ ਬਹੁਤ ਲੱਗਦਾ।
ਹੈ ਆ, ਟਾਈਮ ਲੱਗਦਾ ਉਹਨਾਂ ਨੂੰ ਚੀਜ਼ ਤਾਂ ਕੋਈ।
ਚੁਟਕੀ ਨਾਲ ਵੱਟਣੇ ਵਾਲੀਆਂ।
ਹਾਂ, ਉਹ ਵੀ ਜਿਵੇਂ ਨਾ ਨਿਊਡਲ ਖਾਂਦੇ ਨਿਆਣੇ, ਮੈਗੀ ਖਾਂਦੇ ਆ,
ਹਾਂ ਹਾਂ
ਹੂੰ
ਉਹ ਚੁਟਕੀ ਵਾਲੀਆਂ ਖਾ ਕੇ ਦੇਖਿਓ, ਐਂ ਹੀ ਲੱਗਦਾ ਵੀ ਉਹੀ ਖਾਂਦੇ ਆ।
ਹਾਂ ਹਾਂ ਉਹ ਤਾਂ ਐ ਕਰਕੇ ਨਾ ਆਪਾਂ ਨੇ ਦੇਖੀ ਵਿੱਕੀ, ਐ ਕਰਕੇ ਨਾ ਦੇਖੋ, ਇਹ ਐ ਪਾ ਐ ਕਰਕੇ ਆ ਦੇਖ, ਇਹ ਆਟਾ ਨਹੀਂ ਹੈਗਾ, ਬਸ ਐ ਕਰਕੇ ਸਿੱਟੀ ਜਾਣੀ ਆ ਐ ਕਰਕੇ, ਬਸ ਇੱਕਣਾ ਹੀ।
ਲੰਬੀਆਂ ਕਿਵੇਂ ਹੋਣਗੀਆਂ?
ਥੋੜੀਆਂ ਥੋੜੀਆਂ ਬਰੀਕ ਬਰੀਕ ਲੈਣਾ।
ਹਾਂ
ਐ ਕਈ ਐ ਕਰਦੇ ਆ, ਕਈ ਐ ਕਰਦੇ ਆ, ਕਈ
ਹਾਂ ਹਾਂ
ਆਇਆ ਤਾਂ ਆਇਆ ਵਾਲੇ ਤੇ ਤਾਂ ਉਹ ਕਹਿੰਦਾ ਮੈਂ ਆਇਆ ਵਾਲੇ ਤਾਂ ਹੁਣ ਜਰਦੇ ਵਾਲੀ ਹੈ।
ਐ ਵੀ ਕਰਦੇ ਆ। ਉਹ ਫੜਦੀ ਉਹ ਤਾਂ ਤੇਰੇ ਤੇ ਹੀ ਚੱਲਣਾ।
ਹਾਂ ਮਹਾਰਾਜ ਸੱਚਾ ਪਾਤਸ਼ਾਹ।
ਸੱਚਾ ਪਾਤਸ਼ਾਹ ਸੁੱਖ ਰੱਖਿਓ। ਆ ਰੀਤ ਨੂੰ ਦੇਖੀ ਥੋੜੀ ਜਿਹੀ ਸਾਈਡ ਨੂੰ ਰੱਖੀ।
ਇਹ ਸਾਈਡ ਪਰ ਹੋਇਆ ਪੁੱਤ।
ਜੀ ਤੇ ਇੱਧਰ ਨੂੰ ਆ ਜਾ। ਤੂੰ ਮੰਮਾ ਦੀ ਬਾਂਹ ਫੜ ਲੈ, ਆਹ ਵਾਲੀ ਬਾਂਹ ਫੜ ਲੈ।
ਹਾਂ
ਪੁੱਠਾ ਗੇੜਾ ਤਾਂ ਨਹੀਂ,
ਮੇਰੀ ਕੀ
ਪੁੱਠਾ ਗੇੜਾ ਤਾਂ ਨਹੀਂ ਦੇਈ ਜਾਂਦੀ ਕਿਤੇ?
ਆਟਾ ਬਾਹਰ ਨੂੰ ਹੁੰਦਾ।
ਹਾਂ ਇਹ ਪੁੱਠਾ ਹੀ ਆ।
ਨਾ ਨਾ, ਦੂਈ ਸਾਈਡ ਨੂੰ ਦੇਣਾ, ਦੂਈ ਸਾਈਡ ਨੂੰ ਦੇਣਾ।
ਮੈਂ ਠੀਕ ਦੰਦੀ ਤੀ, ਚੱਕੀ ਐਂ ਘੁੰਮਦੀ ਹੁੰਦੀ ਆ।
ਹਾਂ ਮੈਂ ਤਾਂ ਜਾ, ਹਾਂ ਇਹੀ ਚੀਜ਼ ਤਾਂ ਸੋਚਣ ਵਾਲੀ ਹੁੰਦੀ ਆ। ਹਜੇ ਥੱਲੇ ਪਹੁੰਚਣਾ ਆਟੇ ਨੇ, ਬੇਲੇ ਦੇ ਨਾਲ ਭਾਬੀ ਉਂਗਲੀ ਨਾ ਲਿਖਾ ਲਈ ਵਿੱਚ।
ਹਾਂ
ਬਾਬੀ ਵੇਲਣਾ ਲੈ ਲਾ, ਇਹ ਕਿਹੜਾ ਵਿੱਕੀ ਨੂੰ ਕੁੱਟਣ ਨੂੰ ਲਿਆਂਦਾ ਮੈਂ।
ਨਹੀਂ ਨਹੀਂ, ਉਹ ਨਹੀਂ ਕੱਟੀਆਂ ਹੋਈਆਂ,
ਭਾਬੀ ਜਿੰਦੀ ਲੈ ਗਈ ਤੀ ਆਪਣੀ, ਇਹਦੇ ਨਾਲ ਦੀ ਮੁੜ ਕੇ ਆਈ ਉਹ ਨਹੀਂ।
ਪਤਾ ਨਹੀਂ ਕੌਣ ਚਲੇ ਗਿਆ।
ਭਾਬੀ ਨੇ ਦੱਬ ਲਈ।
ਭਾਬੀ ਨੇ ਕਹਾ ਦੱਬੀ ਆ।
ਭਾਬੀ ਨੇ ਆਪਣੀ ਜਿਹੜੀ ਸੰਦੂਕ ਆਈ ਵੀ ਉਹਦੇ ਦਾਜ ਦੇ ਵਿੱਚ ਉਹਦੇ ਵਿੱਚ ਰੱਖੀ ਵੀ ਹੈ।
ਆ ਤੇਰਾ ਆਟਾ ਦਾ ਬਾਹਰ ਫਿਰਦਾ,
ਆਟਾ ਕਾਹਤੇ ਨੀ ਚੱਕਦੀ ਅੰਡੀ ਲੈ ਹੈ ਲੈ।
ਗਲਤ ਲਾਤੀ।
ਚੱਕੂਗੀ ਯਾਰ ਕਾਹਤੇ ਨਹੀਂ ਹੁਣ ਮੈਨੂੰ ਮੈਨੂੰ ਆਉਣਾ ਪਊਗਾ, ਮੈਂ ਆਪ ਮਰੇ ਬਿਨਾਂ ਸਵਰਗ ਦਿਖੂਗਾ ਹੀ ਨਹੀਂ ਮੈਨੂੰ।
ਨਹੀਂ ਵੀ ਚੱਕ ਉਹ ਕਾਹਤੇ ਨਹੀਂ ਕਾ ਕਰਦੀ, ਮੈਂ ਤਾਂ ਹੀ ਤੈਨੂੰ ਕਹਿੰਦੀ ਵੀ ਇਹ ਆਟਾ ਕਾਹਤੇ ਨੀ ਲੱਤਾ ਇਹਨੇ।
ਵਿੱਚ ਗੇੜਾ ਦੇ ਤਾਂ ਥੱਲੇ ਨੂੰ ਜਾਂਦਾ, ਊਂ
ਤੇ ਤੂੰ
ਐਂ ਚੱਕਦਾ ਕੁੜੀ ਸਿੱਧੇ
ਸਿੱਧਾ ਸਿੱਧੀ ਕਮਾਈ, ਪੁੱਠਾ ਚੱਲਦਾ ਉਹ ਕੰਮ।
ਐਂ ਦੇ ਐਂ ਚਲਾ ਕੇ ਦੇ,
ਹਾਂ ਐਂ ਚੱਲਣਾ, ਐਂ ਜਾਣਾ ਆਟਾ ਅੰਦਰ।
ਤਾਂ ਹੀ ਕਹਿੰਦੀ ਆ ਤਾਂ ਬਾਹਰ ਹੀ ਆਈ ਆ ਲੈ।
ਦੇਖਿਆ ਗਿਆ ਵਿੱਚ, ਇਹ ਥੋੜਾ ਜਿਹਾ ਦਮਾ।
ਇਹ ਫਿਰ ਪੁੱਠੀ ਚੱਲਦੀ ਐ ਇਹ।
ਹਾਂ ਐਂ ਚੱਲਣੀ ਆ ਇਹ, ਸਿੱਧੀ ਆ, ਪੁੱਠੀ ਨਹੀਂ ਹੈ।
ਹਾਂ ਹਾਂ ਖੜ ਜਾਵਾਂ ਮੈਂ। ਹਾਂ
ਇਹ ਭਾਬੀ ਚੱਕੀ ਐ ਚੱਲਦੀ ਹੁੰਦੀ ਆ।
ਉਹ ਫਿਰ ਤੂੰ ਚੱਕੀ ਨੂੰ ਨਾ ਚਲਾਈ ਚੱਲ ਹੁਣ।
ਇਹ ਨਹੀਂ ਸਿੱਧੀ, ਤੂੰ ਚੱਕੀ ਤੂੰ ਚੱਕੀ ਨਾ ਚਲਾ, ਤੂੰ ਆਹ ਦੇਖ ਆਟਾ ਕਿੱਧਰ ਜਾਂਦਾ।
ਹਾਂ ਹਾਂ ਤੂੰ ਆਟਾ ਦੇਖ ਵੀ ਹੁਣ ਕਿੱਧਰ ਨੂੰ ਇਹ ਅੰਦਰ ਲੈ ਜਾਂਦੀ ਆਟਾ।
ਆ ਮੈਨੂੰ ਕੱਢਣੀਆਂ ਆਉਂਦੀਆਂ ਸੇਵੀਆਂ।
ਇਹ ਗੇੜਾ ਲੈ ਕੇ ਜਾਊਗੀ ਅੰਦਰ ਤਾਂ ਹੀ ਜਾਣਾ ਸੇ ਨਹੀਂ ਆਊਗੀ।
ਉਲਝਾਤਾ ਤਾਂ ਕੰਮ। ਤੂੰ ਕਿਆ ਕਰੂੰਗੀ?
ਮੈਂ ਤਾਂ ਹੀ ਕਹਿੰਦੀ ਆ ਹੋਏ ਭਾਰੀ ਹੁਣ।
ਨਹੀਂ, ਠੀਕ ਹੈ।
ਠੀਕ ਆ, ਅੱਛਾ ਚੱਲ ਤਾਂ ਠੀਕ ਆ। ਹੁਣ ਤਾਂ ਇਹ ਆਟਾ ਆ ਗਿਆ, ਹੁਣ ਸੇਵੀਆਂ ਆ ਗਿਆ ਬਾਹਰ।
ਜ਼ਿਆਦਾ ਵੀ ਨਾ ਤੁੰਨੀ ਜਾ ਤੂੰ।
ਥੱਲੇ ਲੱਗ ਗਿਆ ਸੇਵੀਆਂ ਹੁਣ। ਹੁਣ ਹੁਣ ਸੰਦੀਪ ਦਾ ਲੱਗ ਗਿਆ ਜ਼ੋਰ, ਲੱਗਣ ਲੱਗ ਗਈ ਉੱਪਰ ਮੇਲਣ।
ਕੋਈ ਨਾ,
ਖਾਂਦੇ ਪੀਂਦੇ ਘਰ ਦੀ ਆ।
ਹਾਂ,
ਹਰਿਆਣਾ ਦੀ ਧੀ ਆ।
ਬਾਅਦ ਚ ਪੁੱਤ ਹਟ। ਮੈਂ ਵੀ ਕਹਾਂ ਵੀ ਸੇਵੀਆਂ ਕਿਉਂ ਨਹੀਂ ਆਉਂਦੀਆਂ? ਹੌਲੀ ਸੰਦੀਪ, ਝੂਟਾ ਨਾ ਮਾਰ।
ਇਹ ਆਉਂਦੀਆਂ।
ਹੋਰ ਆ ਗਈਆਂ, ਆ ਗਈਆਂ।
ਬੱਟ ਹੋ ਗਈਆਂ ਤਾਂ ਲੈ।
ਹੂੰ ਹੂੰ
ਉਹ ਲੈ, ਉਹ ਮੇਰਾ ਪੁੱਤ ਕਾ ਇਹ ਛੇਵੀਆਂ
ਤੋੜ ਕੇ ਨੀ ਸਿੱਟਿਆ ਭਾਬੀ।
ਛੱਡਦੇ ਆ।
ਬਦਲਣ ਦੇ ਦੇ। ਆਟਾ ਨਹੀਂ ਪੁੱਤ, ਛੇਵੀਆਂ ਹੈ।
ਮੰਜੀ ਵੀ ਛੋਟੀ ਆ ਮੰਜੀ।
ਹਾਂ,
ਹਟ ਜਾ, ਲੈਣ ਦੇ ਹੁਣ ਸੇਵੀਆਂ। ਮਹਾਰਾਜ ਬਰਕਤ ਕਰੇ ਪਰਮਾਤਮਾ।
ਸਤਨਾਮ।
ਮੇਰੇ ਘਰ ਮਾਰਦੀ, ਰੁਕ ਜਾ।
ਕਾਲੀ ਜ਼ਿਆਦਾ ਥੋੜੀ ਜੀ। ਚਲੋ ਬੱਟੋ ਚੱਲ ਗਏ ਹੋਰ। ਕਹਿੰਦੇ ਜੀ ਆਪ ਮਰੇ ਬਿਨਾਂ ਸਵਰਗ ਕਿੱਥੇ ਦਿਖਦਾ।
ਹਾਂ
ਬਸ ਜਾਤਾ ਬੜੀ ਚੌੜੀ ਹੋ ਗਈ ਬਾਈ, ਕਹਿੰਦੀ ਮੈਂ ਬੈਠੂੰਗੀ ਇੱਥੇ।
ਬਾਂਹ ਦੁਖਣ ਲੱਗ ਗਈ ਗਰੀਬ ਦੀ।
ਹਾਂ, ਗਰੀਬ ਆ, ਇਹਦੇ ਵਰਗੀਆਂ ਗਰੀਬਾਂ ਦੋ ਚਾਰ ਹੋਰ ਹੋ ਗਈਆਂ, ਬਸ ਸਰ ਗਿਆ। ਪਤਾ ਨਹੀਂ ਕਿਆ ਹਾਲਾਤ ਹੋਊਗਾ।
ਹਾਂ ਚੱਕ।
ਹਾਂ।
ਜਿਹਦੀ ਬਾਂਹ ਦੁਖਦੀ ਹੁੰਦੀ ਹੈ ਨਾ, ਉਹਨੂੰ ਪਤਾ ਹੁੰਦਾ।
ਹੂੰ ਚੱਲ ਬਈ ਚੱਲ।
ਤੁਸੀਂ ਵੀ ਪਹਿਲਾਂ ਤੋੜੀਆਂ ਤੇ ਸੇਵੀਆਂ।
ਉਹ ਮੈਂ ਤਾਂ ਮੇਰੇ ਤੇ ਲੋਟ ਨਹੀਂ ਆਇਆ ਕੰਮ ਭਾਈ, ਸੇਵੀਆਂ ਤੋੜਨ ਵਾਲਾ ਮੇਰੇ ਤੇ ਵਿੱਚੇ ਟੁੱਟ ਕੇ ਗਿਰ ਗਿਆ। ਆਟਾ ਪਤਲਾ ਤਾਂ ਥੋੜਾ ਜਿਹਾ, ਤਾਂ ਕਰਕੇ ਹੁਣ ਸੰਦੀਪ ਕਹੀ ਜਾਵੇ ਆਟਾ ਪਤਲਾ ਰੱਖੋ ਵੀ ਮੇਰਾ ਜ਼ੋਰ ਜ਼ਿਆਦਾ ਲੱਗਦਾ ਇਹਦੇ ਤੇ। ਜਿੰਨਾ ਆਟਾ ਇਕੱਠਾ ਹੋਊਗਾ ਉਨਾ ਵਧੀਆ ਸੇਵੀਆਂ ਬਣਨੀਆਂ ਹੁੰਦੀਆਂ।
ਇਕੱਠਾ ਹੋਊਗਾ ਨਾ ਹੀ ਉਹ ਹੋਊਗਾ।
ਬਸ ਘੰਟੇ ਦੋ ਘੰਟੇ ਚ ਸੁੱਕ ਜਾਣੀ ਆ ਭਾਬੀ ਇਹ, ਜਦੇ ਭੁੰਨ ਜਾਣੀ ਆ।
ਲਾਹੌਰ ਹੋਰ। ਹਾਂ, ਉਹ ਸੇਵੀਆਂ ਆ ਗਈਆਂ, ਆ ਗਈਆਂ
ਕੁਛ ਤਾਂ ਕਹਦੇ ਤਾਈ ਜੀ, ਤੂਈ ਜੀ, ਕੁਛ ਇਹ ਕਿਆ ਹੁੰਦਾ?
ਆਂਟੀ।
ਆਂਟੀ ਕਹਦੇ। ਹੈਂ, ਤੈਂ ਕਿਆ ਕਰਨਾ ਆ? ਕਿਆ
ਸੇਵੀਆਂ।
ਸੇਵੀਆਂ ਤੋੜਨੀਆਂ? ਤੋੜ ਤੋੜ ਲਈ ਸੇਵੀਆਂ, ਤੋੜ ਲਈ।
ਨਾ ਬਸ ਪੁੱਤ, ਅੱਛਾ
ਲੈ ਉਧਰ ਨੂੰ ਕਰਕੇ ਦਿਖਾਉਂਦੀ ਕੈਮਰੇ ਕਿ ਵੀ ਆਏ ਕਰਦੇ ਹੁੰਦੇ ਆ।
ਕਹਿੰਦੀ ਆ
ਇਹ ਭਾਬੀ, ਇਹ ਤਾਂ ਜੁੜਦੀਆਂ ਬਹੁਤ ਆ ਤੇਰੀਆਂ।
ਕਿਆ ਜੁੜਦੀਆਂ ਜੁੜਦੀਆਂ ਇਕੱਠੇ।
ਓਹੋ, ਜੁੜਦੀਆਂ ਨਹੀਂ ਹੈਗੀ ਜਦ ਤੂੰ ਤੋੜਦੀਆਂ
ਤੁਸੀਂ ਐਂ ਕਰਕੇ ਨਹੀਂ ਤੋੜਦੇ, ਤੁਸੀਂ ਐਂ ਖਿੱਚਦੇ, ਆਪੇ ਜੁੜ ਜਾਂਦੀਆਂ।
ਆਏ ਖਿੱਚਦੀ ਉਹਦੇ ਉੱਪਰ ਤੇ ਜੁੜ ਜਾਂਦੀਆਂ ਉਹ।
ਥੱਲੇ ਤੇ ਜੁੜਦੀਆਂ।
ਜਿਨ੍ਹਾਂ ਨੂੰ ਤੁਸੀਂ ਜਵਾਨ ਹੋਣਾ ਪਤਾ, ਆਹ ਚੀਜ਼ਾਂ ਨੂੰ ਤਾਂ ਭੁੱਲੇ ਜਾਣਾ ਤੁਸੀਂ ਵੀ ਇਹ ਵੀ ਚੀਜ਼ਾਂ ਹੈਗੀਆਂ ਦੀਆਂ।
ਵੇਲਣਾ ਕਿੱਥੇ ਆ?
ਆਹ ਤਾਂ ਅਸੀਂ ਹੁਣ ਵੀਡੀਓ ਬਣਾ ਦੇਣੀ, ਫੇਰ ਦਿਮਾਗ 'ਚ ਜਿਨ੍ਹਾਂ ਨੇ ਦੇਖ ਲਿਆ ਵੀ ਯਾਦ ਆ ਜਾਣਾ ਉਹਨਾਂ ਨੂੰ ਵੀ ਭਾਈ ਇਹ ਚੀਜ਼ਾਂ ਵੀ ਹੈਗੀਆਂ।
ਚਲੋ ਇਹ ਭਾਬੀ ਵੱਧ ਗਈਆਂ ਹੁਣ।
ਹਾਂ, ਕੋਈ ਨਾ, ਤਾਂ ਵਧ ਜਾਂਦੇ।
ਹੁਣ ਮੈਂ ਵੇਲਣੇ ਨਾ ਕੁੱਟਾਂ।
ਵਿੱਕੀ ਨੂੰ
ਚੱਲ ਜਦ ਕਿ ਓ ਬੱਲੇ ਬੱਲੇ ਬੱਲੇ।
ਵਿੱਕੀ ਨੂੰ ਵੇਲਣੇ ਨਾਲ ਕੁੱਟਦੀ ਐ ਇਹਨੇ ਤੂੰ ਜਾ।
ਐ ਤੋੜਦਾ
ਆ ਲੈ ਆ ਤੋੜੀਆਂ ਸਹੀ ਐਨ ਸਹੀ ਪਊਗੀਆਂ ਜਾ ਕੇ ਦੇਖੀ ਹੁਣ।
ਤੇਰੇ ਸਾਹਮਣੇ ਕੁੱਟਣ ਲੱਗੇ ਨੂੰ ਡਰ ਲੱਗਦਾ।
ਜਾ ਨਾਲੇ
ਉਹ ਤੇਰੀ ਦੀ ਕੰਮ ਵੱਧ ਗਿਆ।
ਇੱਧਰ ਤਾਂ ਬਹਿਣਾ ਵੀ ਔਖਾ, ਚਾਰ ਵਾਰ ਤਾਂ ਚਾਰ ਵਾਰ
ਸੂਟ ਫਟ ਗਿਆ, ਇੱਕ ਨਵਾਂ ਸੂਟ ਲੈ ਆਊ।
ਕਰਾਈ ਭਾਬੀ ਕੱਲੀਆਂ ਕੱਲੀਆਂ ਵੀ
ਤੁਸੀਂ
ਕਰਨ ਆ ਗਿਆ ਜੀ ਟਿਊਸ਼ਨ ਪੜ੍ਹ ਕੇ।
ਡੈਡੀ, ਮੈਂ ਕਰੂੰਗਾ ਹੁਣ ਆਹ, ਚਲੋ।
ਚਲੋ
ਚਲੋ, ਹੁਣ ਤੁਸੀਂ
ਭਾਬੀ ਇਹਨੂੰ ਤਾਂ ਮਾਰ ਮਾੜੀ ਮੁੱਠੀ।
ਹੈ।
ਇਹਨੂੰ ਇਕੱਠਾ ਕਰਨਾ ਕਿ ਹੋਰ ਪਾਉਣਾ?
ਪਾ ਲਓ ਥੋੜਾ ਜਿਹਾ ਆਟਾ ਹੋਰ।
ਪਾ ਲਓ, ਪਾ ਲਓ, ਹੋਰ ਪਾ ਲਓ, ਹੋਰ ਪਾ ਲਓ।
ਹੁਣ ਇਹਨਾਂ ਦਾ ਜੋੜਿਆ ਤੁਸੀਂ ਆ ਇੱਧਰ ਇਹੀ ਨਹੀਂ ਵੱਟਣ ਦਿੰਦੀ, ਇਹ ਜਦੇ ਕਹਿ ਦਿੰਦੀ ਖੜ ਜਾਓ ਮੈਂ ਪਾਉਣਾ ਆਟਾ।
ਡੈਡੀ, ਸਾਈਡ ਹੋਇਓ, ਦੇਖ, ਸਾਈਡ ਹੋਇਓ, ਮੈਂ ਕਰੂੰਗਾ।
ਪਾ ਦੇ ਪਾ ਦੇ।
ਪਾ ਚੱਲ ਲੈ
ਐਂ ਜਾਣ ਦੋ, ਚੁੱਕ ਦੇ ਗੱਡੀ ਜਾਊ ਹੁਣ।
ਬਸ ਬਸ ਬਹੁਤ ਆ ਬਹੁਤ ਆ ਬਹੁਤ ਆ, ਤੈਨੂੰ ਕੱਢਣ ਨੂੰ ਬਹੁਤ ਟਾਈਮ ਲੱਗਣਾ। ਤੇ ਥੋੜਾ ਜਿਹਾ ਸਰੋਂ ਦਾ ਤੇਲ ਪਾ ਲਾ, ਥੋੜਾ ਜਿਹਾ ਪਾ ਪਾਣੀ।
ਪੱਖਾ ਲਾ ਦੇ।
ਬਾਬੂ ਜੀ ਗੇੜਾ ਦੋ ਚੰਗੀ ਤਰ੍ਹਾਂ। ਖੜ ਜਾ ਭਾਈ, ਖੜ ਜਾ ਯਾਰ, ਉਹਨੂੰ ਪਾ ਲੈਣ ਦੇ ਆਟਾ ਵਿੱਚ ਪਾ ਦੇ ਹੁਣ ਭਾਈ। ਲੈ
ਇਹ ਨਾ ਇਕੱਠੀਆਂ ਜਿਹਾ ਕਰਕੇ ਨਾ ਪਾਇਓ, ਇਕੱਠੀਆਂ ਨਹੀਂ, ਐ ਕਰਕੇ ਕਦੇ ਐ ਕਰਕੇ।
ਚੱਲ ਛੱਡ ਦੇ ਬਸ, ਛੱਡ ਛੱਡ ਦੇ, ਪੱਖਾ ਨਹੀਂ ਲੱਗਣਾ ਜੇ ਪੁੱਤ ਜਦ ਤੱਕ ਵੀਡੀਓ ਬਣਦੀ ਹੈ, ਪੱਖਾ ਨਹੀਂ ਲੱਗਣਾ।
ਹੁਣ ਪੱਖਾ ਲਾਓ ਡੈਡੀ।
ਇਹ ਭਾਬੀ ਆਟਾ
ਹਾਂ ਹਾਂ,
ਐਂ ਤਾਂ ਲਾ ਵੀ ਦਿੰਦਾ ਮੈਂ।
ਗੁੰਨ, ਵਿੱਕੀ ਚੱਕ ਕੇ ਪਾ ਕੇ ਆਉਂਦਾ
ਕਿਆ
ਚਲੋ ਸਾਰੇ ਸਾਰੇ ਪ੍ਰੋਜੈਕਟ ਬਦਲ ਬਦਲ ਕੇ ਕਰਾਓ।
ਸੇਵੀਆਂ ਦਾ।
ਜਿਹੇ ਜੇ ਤਾਂ ਤੈਂ ਸਵਾੜ ਆਤੀ ਹੋਈ ਵਿੱਕੀ ਨੇ ਕਰ ਦੇਣੀ ਹੈ।
ਹੋਰ ਕਿਆ ਕਿੱਥੇ ਨੂੰ ਆ ਜਾਓ ਤੂੰ ਪਾਇਆ ਜਾ ਜਾ ਪਾਇਆ ਤੂੰ ਤੂੰ ਪਾਇਆ ਜਾ।
ਸੇਵੀਂ ਪਾਉਣਾ
ਖੜ ਜਾ ਪੁੱਤ, ਤੈਨੂੰ ਵੀ ਦਿੰਦੇ ਆ ਪਾਉਣੇ ਨੂੰ।
ਜਾ ਪਾਇਆ ਜਾ, ਡੈਡੀ ਲੈ ਜਾ।
ਲੈ ਗਈ।
ਆਹ ਉਹ ਇੱਕ ਸੇਵੀਂ ਲੱਗੀ ਤੋੜ ਕੇ ਤੇ ਜਦੇ ਉਹ ਕਰਨ ਦੇ ਕਿਹੜਾ ਸੋਚਦਾ ਗਿਆ ਤਾਂ ਮੈਨੂੰ ਵੀ ਠਾਲਤਾ ਦੇ ਕਿਹੜਾ ਹੁਣ
ਥੱਕ ਗਿਆ।
ਲੈ ਝੂਠਾ ਨਾ ਉਹ ਨਾ ਨਾ ਸ਼ਾਂਤੀ ਨਾਲ
ਸ਼ਾਂਤੀ ਨਾਲ ਦੇ ਕਿਹੜਾ ਹੈ
ਕੱਢੀ ਨਾ।
ਫੇਰ ਜਦ ਮੈਂ ਗੇ- ਜਦ ਮੈਂ ਗੇੜਾ ਦਿੰਦਾ ਫਿਰ ਮਨਾ ਕਰਦੇ ਆ, ਜੇ ਮੈਂ ਗੇੜਾ ਦੇਣ ਲੱਗ ਜਾਂਦਾ ਫੇਰ ਵੀ ਮਨਾ
ਨਾ।
ਨਹੀਂ ਪੁੱਤ, ਪਤਾ ਕਿਆ ਗੱਲ, ਫਿਰ ਉਹ ਝੋਲਾ ਖਾ ਕੇ ਗਿਰ ਜੂਗੀ।
ਕਰਦੇ।
ਆ ਤੇਰੀ ਪੈਂਟ ਜੀ ਫਟ ਜਾਣੀ, ਥੋੜੇ ਜਿਹੇ ਗੋਡਿਆਂ ਤੇ ਉੱਪਰ ਚੜਾ ਲੈ ਇਹਨੂੰ। ਹਾਂ ਖਿੱਚ ਪਿੱਛੇ ਨੂੰ ਹੋਰ।
ਮੈਂ ਦੇਖ ਲਓ ਕਿਵੇਂ ਬੈਠੀ ਆ ਬਾਬਾ।
ਹੈਂ, ਰੱਖਿਆ ਆ?
ਸੇਵੀਆਂ ਰੱਖਿਆ ਇਹ ਬਹੁਤ ਕਾਮੀ ਕੁੜੀ ਆ ਸਾਡੀ ਇਹ।
ਸ਼ਾਬਾਸ਼, ਬਹੁਤ ਕੰਮ ਹੀ ਕੁੜੀ ਲਗਾ। ਇਹਨੇ ਤਾਂ ਮਿੰਟ ਨਹੀਂ ਲਾਇਆ ਕਰਨਾ ਚੀਜ਼ ਵੱਟਣੇ ਕਰਨੇ ਨੂੰ।
ਹਾਂ
ਪਾਓ ਆਟਾ ਪਾਓ ਵਿੱਕੀ ਸਹੀ।
ਹਾਂ, ਤੋਲ ਤੋਲ
ਲੈ ਦਈ ਮੈਨੂੰ ਆਟਾ ਦੇ, ਆਟਾ ਲਾਉਣਾ ਪੈਣਾ ਆਪਾਂ ਨੂੰ ਥੋੜਾ ਜਿਹਾ। ਭਾਬੀ ਤੋੜ ਕੇ ਦੇ ਦੇ, ਤੂੰ ਆਪ ਹੀ ਤੋੜ ਕੇ ਦੇ ਦੇ ਮੈਨੂੰ ਯਾਰ, ਫੇਰ ਬਾਅਦ ਚ ਉਹੀ ਗਾਹ ਪੈਣਾ। ਖੜ ਜਾ, ਉਹੀ ਐ ਉਂਗਲੀ ਜਿਹੀ ਫਸਾਈ ਜਾਂਦੀ ਆ।
ਨਹੀਂ ਪਤਾ,
ਉੱਥੇ ਜਾ ਕੇ ਜੇ ਕੱਲੀਆਂ ਕੱਲੀਆਂ ਨਾ ਹੋਈਆਂ ਫੇਰ ਪੰਗਾ ਖੜਾ।
ਦਾ ਇੱਕ ਨਾ ਤੋੜੀ।
ਐ ਨਾ ਤੋੜ ਪੁੱਤ, ਐ ਝੂਠਿਆਂ ਨਾ ਕਰਿਓ ਜਮਾ ਵੀ।
ਨਾ ਨਾ
ਮੈਂ ਤਾਂ ਖਾਂਦਾ ਹੀ ਨਹੀਂ, ਹਾਂ ਕੱਚੀਆਂ।
ਕੱਚੀਆਂ ਤਾਂ ਕੋਈ ਵੀ ਨਹੀਂ ਖਾਂਦਾ।
ਆਟਾ ਕੌਣ ਖਾ ਲੂ ਭਾਬੀ? ਚੱਲ ਕਰਨਾ ਫੇਰ ਉਹਨਾਂ ਨੂੰ ਏਸੀ 'ਚ ਬਿਠਾ ਦਿਓ।
ਕਰਨ ਇਸੇ ਚ ਬਹਿ ਜਾ।
ਮੇਰੇ ਗਰਮੀ 'ਚ ਆਇਆ ਟਿਊਸ਼ਨ 'ਚੋਂ, ਤੁਸੀਂ ਕਰ ਲਓ, ਨਿਆਣੇ ਨੂੰ ਵੀ ਜਦੇ ਲਾ ਲੈਂਦੇ ਤੁਸੀਂ।
ਨਾ ਮੈਂ ਥੋੜਾ ਲਾਉਣਾ, ਨਿਆਣੇ ਆਪੇ ਲੱਗਦੇ ਆ, ਮੈਂ ਤਾਂ ਇਹਨਾਂ ਨੂੰ ਕੁਛ ਕਿਹਾ ਹੀ ਨਹੀਂ ਵੀ ਲੱਗ।
ਆ ਲੈ ਬਾਈ,
ਇਹਦਾ
ਗਰਮੀ ਨਾਲ ਭਿੱਜਿਆ ਪਿਆ।
ਪਿੱਛੇ ਪੁੱਤ, ਪਿੱਛੇ।
ਇਹ ਤਾਂ ਬੋਕ ਦੇ ਸਿੰਘਾਂ ਨੂੰ ਹੱਥ ਲਾਉਣ ਵਾਲਾ ਕੰਮ ਹੈ ਜੀ ਇਹ। ਹਾਂ, ਸੌਖੀਆਂ ਨਹੀਂ ਹੈਗੀਆਂ ਸੇਵੀਆਂ ਵੱਟਣੀਆਂ, ਕਹਿਣਾ ਸੌਖਾ ਹੈ ਸੇਵੀਆਂ ਖਾਣੀਆਂ।
ਇੱਕ ਅੱਜ ਰੀਤ ਨਹੀਂ।
ਬਸ ਨਵੇੜ ਤੋਂ ਬਾਹਰ ਸੋਹਣਾ ਮੰਜਾ ਪਰ ਚੱਲਿਆ ਬਾਹਰ।
ਫਿਰ ਹੁਣ ਆਹ ਆਟੇ ਦਾ ਅਸੀਂ ਕੀ ਕਰੀਏ?
ਆਹ ਆਟਾ ਵੀ ਬਸ ਆਹੀ ਕੱਢਣਾ ਇਹਨੂੰ ਕਹਿੰਦਾ ਮੈਂ।
ਆਹੀ ਆਹੀ ਕਰਨਾ ਬਸ। ਹੈ।
ਇਹ ਕਹੀ ਜਾਂਦੀ ਮੈਨੂੰ ਦੇ ਦੋ ਆਟਾ।
ਲੈ।
ਬਾਹਰ।
ਇਹਨੇ ਨੂੰ ਭਾਬੀ ਨੇ ਕੱਢ ਕੇ ਪਾਇਆ ਮੈਨੂੰ।
ਹੂੰ, ਇਹ ਕਹਿੰਦੀ ਵੀ ਕਿਤੇ ਮੈਨੂੰ ਨਾ ਉੱਠਣਾ ਪੈ ਜਾਵੇ, ਪਹਿਲਾਂ ਹੀ ਖਿੱਚ
ਮੈਨੂੰ ਪਾਉਣੀਆਂ ਨਹੀਂ ਆਉਂਦੀਆਂ।
ਅੱਛਾ, ਹੁਣ ਆਇਆ ਕਰੀ ਹੁਣ ਤੋੜ ਕੇ ਆਈ।
ਹਾਂ ਉਹੀ।
ਨਾ ਨੂੰ ਤੋੜ ਕੇ ਤੇ ਮੈਂ ਆਖਣੀ ਵਿਛਾ ਕੇ ਆਉਣੀ, ਮੈਂ ਵੀ ਤਾਂ ਵਿਛਾ ਕੇ ਆਇਆ। ਤੋੜਨ ਦਾ ਕੀ ਗੁੱਸਾ ਦਾ?
ਤੂੰ ਪਾਇਆ।
ਚਾਹਾਂ ਪਾ ਪਾ, ਚੱਲ ਪਾ ਤੂੰ ਲੈ।
ਲੈ।
ਚੱਲ ਬਸ।
ਇੰਨੇ ਨੂੰ ਮੈਂ ਆਟਾ ਤੁੰਨਦੀ।
ਇਹਨੂੰ ਹੁਣ ਢੱਕਣ ਲਾ ਦੇਣੀ ਤੁਸੀਂ, ਹੋਰ ਮੁੱਠੀ ਪਾ ਲੈਣੀ ਵਿੱਚ, ਪੰਗਾ ਹੀ ਪਊ ਜਿਹੜਾ।
ਓ ਬਸ ਬਸ, ਹੋਰ ਨਾ ਪਾ।
ਉਹ ਥੱਕ ਗਿਆ ਵਿੱਕੀ ਸਿੰਘ।
ਥੱਕਿਆ ਨਹੀਂ ਹੈਗਾ, ਖਾਂਦਾ ਨਹੀਂ ਨਾ ਕੋਈ ਤਾਂ ਕਰਕੇ। ਮੈਨੂੰ ਇਹਨੂੰ ਬਣਾ ਕੇ ਦੀ, ਜਿਹੜੀਆਂ ਪਿਛਲੇ ਸਾਲ ਵਾਲੀ ਵੀ ਆ ਉਹ ਵੀ ਬਣਾ ਦਿੰਦੇ ਤੇ ਉਹਦਾ ਜਿਹੜਾ ਪਾਣੀ ਜਿਹਾ ਹੁੰਦਾ ਉਹਦੇ ਨਾਲ ਕਹਿੰਦੇ ਜ਼ੁਕਾਮ ਜ਼ੁਖਾਮ ਜਵਾਕ ਨੂੰ ਹੋਇਆ ਹੋਵੇ, ਉਹਦਾ ਪਾਣੀ ਪਿਲਾ ਦੇਵੇ ਸੇਵੀਆਂ ਦਾ ਤਾਂ ਠੀਕ ਹੋ ਜਾਂਦਾ। ਜਾਂ ਪਾਇਆ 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 ਰੱਖਿਆ ਹੋਇਆ।
ਰੱਖਿਆ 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 ਮੈਂ ਕਹਿ ਦੋ ਰੋਕ ਲੋ।
ਪਾ ਦੇ ਪਾ ਦੇ ਪਾ ਦੇ, ਛੇਤੀ ਕਰ। ਹਾਂ ਛੱਡ ਦੇ, ਚੱਕ ਲੱਤ ਚੱਕ ਲੱਤ, ਛੇਤੀ ਕਰ।
ਛੱਡ ਦੇ। ਆ ਚੱਕ।
ਉਹ ਖਿੱਚਦੀ ਥੱਲੇ ਨੂੰ ਦੇਖਦੇ, ਜ਼ਿਆਦਾ ਲੰਬੀਆਂ ਵੀ ਨਾ ਹੋ ਜਾਣ ਹੁਣ। ਆ ਥੱਲੇ ਸਾਰਾ ਆਟਾ ਇਕੱਠਾ ਕਰ ਲੈ ਸੰਦੀਪ, ਇੱਕ ਵਾਰ ਇੱਕ ਜਗ੍ਹਾ ਇਕੱਠਾ ਕਰਕੇ ਇਹ ਵੀ ਪਾ ਦੇ ਵਿੱਚ, ਇਹ ਨਵੇੜ ਕੰਮ।
ਪੱਟਣ ਲੱਗੀ ਮੈਂ ਦੇਖਦੀ।
ਏ ਕੁੜੀਏ,
ਜਿੰਦੀ ਵੀ ਵਿਚਾਰੀ ਚੀਕਾਂ ਲੱਗੀ ਮਾਰਨ। ਹੋ ਜਣੀਆਂ ਕੱਲੀਆਂ ਕੱਲੀਆਂ, ਗੱਬੇ ਤੇ ਤਾਂ ਨਹੀਂ ਕੁੱਟੀਆਂ?
ਹਾਂ ਹਾਂ,
ਗੱਬੇ ਤੇ ਹੀ ਪੜੀਆਂ ਨੇ।
ਉਹ ਨਾ ਨਾ ਹੋ ਜਣੀਆਂ।
ਆਈ ਕਿਆ ਕਰਿਆ ਰੀਤ ਨੇ?
ਅਰੇ
ਬਸ ਠੀਕ ਹੈ ਜੀ, ਹੋਰ ਠੀਕ ਠਾਕ ਹੈ?
ਜਾ ਲੈ ਜਾ ਤੂੰ ਵੀ।
ਚਾਚਾ ਠੀਕ ਹੈ?
ਦੇਖੀ ਤਾਂ ਤੂੰ ਨਾ ਤੋੜ ਪੁੱਤ ਆਇਆ ਇਹਨਾਂ ਨੂੰ
ਜਾ ਭੱਜ ਜਾ। ਜਾ,
ਹਾਂ, ਸਭ ਠੀਕ ਹੈ।
ਦੇ।
ਕੰਮ ਹੀ ਬਹੁਤ। ਜਾ ਧੁੱਪ ਆਇਆ ਪਾਇਆ, ਕੁਛ ਨਹੀਂ ਹੋਇਆ ਡਰਾਤੀ।
ਮੈਂ ਕਾਹਨੂੰ ਡਰਾਈ ਐ, ਇਹ ਤਾਂ ਊਈਓ ਰੋਈ ਜਾਂਦੀ ਹੁਣ। ਇਹਨੇ ਕੋਈ ਕੁਛ ਕਹਿ ਦੋ ਜਦੇ ਰੋਣਾ ਸ਼ੁਰੂ ਇਹਦਾ ਮੂੰਹ ਤੇ
ਹਰ ਖਾਣ ਲੱਗ ਜਾਂਦਾ। ਆ ਲੈ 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 ਲਾ, ਉਹਦੇ ਵਿੱਚ ਤੋੜ ਲਾ, ਤੋੜ ਲਾ।
ਆ ਲੈ ਲੈ।
ਮੇਰੀ ਧੀ ਬਹੁਤ ਕੰਮ ਕਰਦੀ ਆ।
ਹਾਏ ਆ ਕਮਾਈ ਆ ਕਮਾਈ
ਆ ਡੈਡੀ ਨੇ ਮਾਰੀ? ਕਿਹਨੇ ਮਾਰੀ? ਡੈਡੀ ਨੇ? ਡੈਡੀ ਨੇ?
ਆ ਕਮਾਈ ਕਮਾਈ ਇਹਨੂੰ। ਆਈ ਮੇਰਾ ਜ਼ੋਰ ਲੱਗਦਾ, ਆਈ ਮੇਰਾ ਜ਼ੋਰ ਲੱਗਦਾ।
ਰੋਈ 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 ਰੋਈ।
ਹਾਏ ਆਈ ਆਈ ਏ ਏ ਏ
ਜੀ ਨਹੀਂ ਲੱਗਦਾ ਸਾਡਾ ਤਾਂ।
ਆ ਤੋੜ ਤੋੜ ਲਾ, ਤੋੜ ਲਾ, ਆ ਤੋੜ ਲਾ।
ਏ।
ਗਲੀ ਸੁੰਨਸਾਨ ਹੋਈ ਵੀ ਤੁਹਾਡੇ ਬਗੈਰ।
ਇਹ ਆ ਲੈ, ਜਾ ਪਾਇਆ, ਜਾ ਭੱਜ, ਜਾ ਪਾਇਆ, ਜਾ
ਲੈ ਫੜ।
ਕਿਆ ਹੋਇਆ? ਕਿਆ ਹੋਇਆ?
ਜਾ ਪਾਇਆ, ਜਾ
ਉਹਦੇ ਵੀਰ ਜੀ ਨੂੰ ਦੱਸਿਆ ਮੈਨੂੰ ਕਿ ਕਿਹਨੇ ਕੁੱਟਿਆ।
ਜਾ ਪਾਇਆ, ਭੱਜ
ਝਾੜ ਦੂ ਜਾ ਪਾਇਆ।
ਹਾਂ, ਚੰਗਾ ਜੀ,
ਜਾ ਪਾਇਆ।
ਕਰਨ ਲੈ ਜਾ ਇਹਨੂੰ, ਲੈ ਜਾ ਇਹਨੂੰ ਆ ਕੇ ਇੱਥੇ ਖੜਾ ਕਰੀ ਚੱਲ।
ਚੰਗਾ ਚੰਗਾ।
ਸੇਮੀਆਂ ਪਾਇਆ, ਜਾ ਪਾਇਆ ਸੇਮੀਆਂ ਮੇਰੀ ਧੀ।
ਕਿਆ ਹੋਇਆ? ਜਾਂ ਪਾਇਆ ਸੀ ਮੈਂ, ਜਾਂ ਪਾ ਕੇ
ਆ ਜਾ, ਛੇਤੀ ਆ ਜਾ।
ਤੂੰ ਨਾ ਨਿਕਲੀ ਬਾਹਰ।
ਮੈਂ ਗਾਣੇ ਲਾ ਹੋਇਆ।
ਮੈਂ ਹੁਣ ਤੇਰੇ ਬੰਦ ਕਰ ਦੇਣੇ ਫਿਰ ਗਾਣੇ ਆ ਕੇ।
ਬਸ।
ਆਂਟੀ ਦਾ ਫੋਨ ਤਾਂ ਇਹ।
ਅੱਛਾ ਅੱਛਾ, ਆਸਟ੍ਰੇਲੀਆ ਦੇ ਫੋਨ ਤੇ, ਆਸਟ੍ਰੇਲੀਆ ਤੇ ਆ।
ਹਾਂ ਹਾਂ, ਆਸਟ੍ਰੇਲੀਆ ਦਾ ਫੋਨ ਤਾਂ।
ਚਲੋ ਹੁਣ ਤਾਂ ਸਾਡੇ ਨਿਆਣੇ ਵੀ ਆਉਣ ਲੱਗ ਗਏ ਜੀ। ਮਿਲਦੇ ਆ ਕਿਸੇ ਅਗਲੇ ਬਲੌਗ 'ਚ।
ਜਾ ਰੱਖਿਆ ਫਿਰ, ਜਾ ਰੱਖਿਆ, ਜਾ ਰੱਖਿਆ।
ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਜੀ। ਓਕੇ, ਬਾਏ ਬਾਏ ਜੀ।